ਵੈਦ ਜੀ ਦਾ ਖਾਲਸਾ ਵੈਦ ਪਟੇ ਪੰਜ ਪਿਆਲੇ ਪੰਜ ਪੀਰ ਛਟਮ ਪੀਰ ਬੈਠਾ ਪਾਈ ਹਰਚ ਪਾਇਆ ਪਟਕਾ ਹੈ ਮੂਰਤ ਹਰ ਕੋ ਵਿੱਚ ਸਵਾਰੀ ਅੱਜ ਜਿਹੜੇ ਪੀਰ ਦੇ ਮਾਲਕ ਸਭ ਤੋਂ ਤਾਨ ਗੁਰੂ ਹਰਿ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਗੁਰਤਾ ਗੱਦੀ ਤੇ ਬਰਾਜਮਾਨ ਹੁੰਦਾ ਪਰਪ ਹੈ ਔਰ ਸਮੁੱਚੀਆਂ ਸੰਗਤਾਂ ਵੱਲੋਂ ਸਤਖੰਡ ਸ੍ਰੀ ਹਰਮਨਦਰ ਸਾਹਿਬ ਜੀ ਦੇ ਅਕਾਲ ਪੁਰਖ ਸਾਹਿਬ ਤੱਤੇ ਹੋਰ ਨਾ ਪਾਵਨ ਸਥਾਨਾਂ ਤੇ ਵਿਭਾਗ ਦੀ ਸ਼ਰਤਾਂ ਔਰ ਸਰਕਾਰ ਸਹਿਤ ਵੀ ਆਇਆ ਚੜਿਆ ਸੰਗਤਾਂ ਵੱਡੇ ਗਿਣਤੀ ਵਿੱਚ ਪਹੁੰਚ ਰਹੀਆਂ ਨੇ ਲੰਗੜ ਲੰਗੜ ਪੈਨਾਂ ਲੱਗਿਆ ਨਜ਼ਰ ਆ ਰਹੇ ਔਰ ਬੜੀ ਸ਼ਤਤਾਤਾਰ ਸੱਚਖੰਡ ਸ਼੍ਰੀ ਹਰਮਨ ਸਾਹਿਬ ਸ਼੍ਰੀ ਦੇਕਾਦ ਸਾਹਿਬ ਦੇ ਵਿਖੇ ਅਧੂਰ ਅਖਾਨਾ ਪਿਆ ਕੇ ਨਤਮਸਤ ਹੋ ਰਹੇ ਨੇ ਕਿਸੇ ਪ੍ਰਕਾਰ ਦਾ ਤਾਮਰ ਸਰਹਸੇ ਦੇ ਅੰਦਰ ਕਿਸੇ ਪ੍ਰਕਾਰ ਦਾ ਡਰਦਾ ਮਾਹੌਲ ਨਹੀਂ ਹੈ ਇਸ ਤਰ੍ਹਾਂ ਦਾ ਕੋਈ ਡਰ ਖੋਪ ਨਹੀਂ ਹੈ ਸੰਗਤਾਂ ਦੇ ਫਿਕਰ ਦੇ ਚਿਤਕ ਹੋ ਕੇ ਆਪਣੇ ਦੇ ਪਾਵਨ ਸਥਾਨ ਤੇ ਆ ਕੇ ਦਰਸ਼ਨ ਦਿਦਾਰੇ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰਨ ਔਰ ਸਮੁੱਚੀਆਂ ਸੰਗਤਾਂ ਨੂੰ ਅੱਜ ਸਤਿਗੁਰਾਂ ਦੇ ਗੁਰਾਇਕੁਰਬ ਦੀਆਂ ਬਹੁਤ ਬਹੁਤ ਵਧਾਈਆਂ ਅੱਜ ਜਿਹੜਾ ਬਿਆਨ ਬੀਤੇ ਕੱਲ ਆਇਆ ਸੀ ਘਰ ਵਿੱਚ ਉਹ ਕੀ ਸਾਡੇ ਫੈਕਟਰੀ ਸੂਤਰ ਨਾਲ ਬੱਚ ਗਿਆ ਹੈ ਸੰਪਰਕ ਵਿੱਚ ਜੀ ਕਿ ਆਪਾਂ ਹਮ ਦਾ ਕੰਸਟਰਕਟ ਇਸ ਤਿੱਕ ਲਈ ਦੇਖੋ ਬੈਠੋਗੇ ਰਾਤ ਤਕਰੀਬਨ 10:00 ਵਜੇ ਹੀ ਇਹ ਮੈਂ ਅਸਲ ਜਿਹੜਾ ਸੀਗਾ ਉਹ ਕਿਸੇ ਨੇ ਭੇਜਿਆ ਸੀਗਾ ਕਿ ਆ ਗਰ ਲੈਫਟਨੈਂਟ ਜਨਰਲ ਨੇ ਭਾਰਤੀ ਆਰਮੀ ਦੇ ਅਨੁਸਾਰ ਇਹ ਗੱਲ ਕਹੀ ਹੈ ਪਹਿਲਾਂ ਤਾਂ ਉਹਨਾਂ ਨੇ ਹਰਮੰਦਰ ਸਾਹਿਬ ਦੇ ਡਰੋਨ ਦਾ ਤੇ ਮਜ਼ਾਈਲਾਂ ਦੇ ਅਟੈਕ ਦੀ ਗੱਲ ਕੀਤੀ ਹੈ ਕਿ ਪਾਕਿਸਤਾਨ ਵੱਲੋਂ ਹਰਮੰਦਰ ਸਾਹਿਬ ਦੀ ਨੂੰ ਡਰੋਨ ਅਤੇ ਮਜ਼ਾਈਲਾਂ ਦਾ ਨਿਸ਼ਾਨਾ ਜਿਹੜਾ ਉਹ ਬਣਾਇਆ ਜਾਣਾ ਸੀ ਪਰ ਭਾਰਤੀ ਫੌਜ ਨੇ ਉਹਨਾਂ ਦਾ ਜਿਹੜੀ ਆ ਮਕਸੂਦਾ ਸੀ ਉਹਨੂੰ ਫੇਲ ਕਰ ਦਿੱਤਾ ਸੰਘਤ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਗੱਲ ਦੀ ਉਹਨਾਂ ਦੇ ਬਿਆਨ ਦੀ ਮੰਗਾਂ ਵੀ ਕੀਤੀ ਗਈ। ਔਰ ਇਹ ਗੱਲ ਇਹ ਕਿਹਾ ਗਿਆ ਕਿ ਇਹ ਘਰ ਐਸਾ ਘਰ ਹੈ ਜਿੱਥੋਂ ਹਰ ਇੱਕ ਨੂੰ ਜੀਵਨ ਦਾ ਅਰਥ ਮਿਲਦਾ ਹੈ। ਜਿੱਥੋਂ ਜ਼ਿੰਦਗੀ ਦਾ ਤਾਰ ਮਿਲਦੀ ਹੈ। ਕੋਈ ਵੀ ਐਸੇ ਹਮਲੇ ਕਰਨ ਬਾਰੇ ਸੋਚ ਵੀ ਨਹੀਂ ਸਕਦਾ। ਔਰ ਆਖਰੀ ਉਸ ਗੱਲ ਤੇ ਪੜਤਾ ਪਾਉਣ ਲਈ ਭਾਰਤੀ ਫੌਜ ਦੇ ਲੈਫਟੀਨੈਂਟ ਜਨਰਲ ਦੇ ਵੱਲੋਂ ਇੱਕ ਚੈਨਲ ਤੇ ਸਟੇਟਮੈਂਟ ਦੇਣੀ ਕਿ ਸਾਡੀ ਗੱਲ ਸੱਤ ਗਰੰਟੀ ਉਹਨਾਂ ਚ ਲਿਖਿਆ ਹੈ ਕਿ ਗੋਲਡਨ ਟੈਂਪਲ ਨਾਲ ਕੋਈ ਇਹ ਤੁਸੀਂ ਗੱਨਾ ਲੈ ਕੇ ਇੱਥੇ ਪ੍ਰਕਰਮਾਂ ਦੇ ਵਿੱਚ ਆ ਸਕਦੇ ਹੋ ਜਾਂ ਗੱਨਾ ਆਪਣੀਆਂ ਕੋਈ ਚਾ ਸਕਦੇ ਹੋ ਔਰ ਮੈਂ ਬੇਨਤੀ ਕਰਨਾ ਚਾਹਨਾ ਹੈ ਕਿ 24 ਤਰੀਕ ਦਾ ਦਾਸ ਅਮਰੀਕਾ ਦੇ ਵਿੱਚ ਸੀ ਵਿਦੇਸ਼ ਵਿੱਚ ਸੀ ਔਰ 14 ਤਰੀਕ ਨੂੰ ਮੈਂ ਵਿਦੇਸ਼ ਤੋਂ ਵਾਪਸ ਆਇਆ ਕਿਸੇ ਦੇ ਦਾਸ ਨਾਲ ਕਿਸੇ ਵੀ ਤਰ੍ਹਾਂ ਦੀ ਇਸ ਸੰਬੰਧ ਵਿੱਚ ਗੱਲਬਾਤ ਜਿਹੜੀ ਹੈ ਬਿਲਕੁਲ ਨਹੀਂ ਹੋਈ ਨਾ ਪ੍ਰਬੰਧਕਾਂ ਵੱਲੋਂ ਕੀਤੀ ਗਈ ਹੈ ਨਾ ਕੋਈ ਭਾਰਤੀ ਤੌਜਬਨ ਵੱਲੋਂ ਕੀਤੀ ਗਈ ਹੈ ਨਾ ਕੋਈ ਭਾਰਤ ਸਰਕਾਰ ਦੇ ਕਿਸੇ ਨੁਮਾਇंदे ਵੱਲੋਂ ਕੀਤੀ ਗਈ ਹੈ ਇਹ ਬਹੁਤ ਗਲਤ ਔਰ ਸੁੱਥਾ ਪ੍ਰਪਾਗੈਂਡਾ ਫੌਜ ਦੇ ਉਸ ਲੈਫਟਨੈਂਟ ਜਰਨਲ ਵੱਲੋਂ ਕੀਤਾ ਗਿਆ ਹੈ ਜਿਸ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੇ ਉੱਚੇ ਪੱਧਰ ਤੇ ਜਾਂਚ ਕਰਾਉਣੀ ਚਾਹੀਦੀ ਹੈ ਜੇਕਰ ਕੋਈ ਐਸਾ ਹੈ ਜੇਕਰ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਮੈਨੇਜਮੈਂਟ ਵੱਲੋਂ ਜਾਂ ਦਰਬਾਰ ਸਾਹਿਬ ਵੱਲੋਂ ਜੇਕਰ ਕਿਸੇ ਨੇ ਐਸਾ ਕਿ ਉਹਨਾਂ ਨੂੰ ਕੋਈ ਥੋੜ੍ਹ ਦਿੱਤੀ ਹੈ ਜਾਂ ਗੱਲ ਕਹੀ ਹੈ ਉਹਦਾ ਪਤਾ ਕਰਕੇ ਉਹਦੇ ਖਿਲਾਫ ਜੀੜ ਵਿਭਾਗੀ ਕਾਰਵਾਈ ਹੈ ਉਹ ਜ਼ਰੂਰ ਕਰਨੀ ਚਾਹੀਦੀ ਹੈ ਬਾਕੀ ਇਹ ਸਾਰਾ ਪ੍ਰਪਾਗੈਂਡਾ ਬਿਲਕੁਲ ਝੂਠ ਅੱਜ ਫੇਰ ਇੱਕ ਬਿਆਨ ਆਇਆ ਕਿ ਕਿਰ ਡਿਫੈਂਸ ਲਗਾਈ ਗਈ ਸੀ ਤੋਂ ਕੈਪਟਨ ਕਿਹਾ ਅੱਜ ਫੇਰ ਇੱਕ ਪਾਰਾਉਨ ਆ ਮੈਂ ਇਹਦਾ ਜਵਾਬ ਪਹਿਲੇ ਜਵਾਬ ਇਸ ਜਵਾਬ ਇਸ ਕੱਪੜਾ ਆਇਆ ਜਾਣਾ ਕਿ ਮੈਂ ਤਾਂ ਇੱਥੇ ਹੈ ਹੀ ਨਹੀਂ ਮੈਂ ਤਾਂ 24 ਤਰੀਕ ਨੂੰ ਨਿਰਦੇਸ਼ ਗਿਆ ਸੀ ਔਰ 14 ਤਰੀਕ ਨੂੰ ਵਾਪਸ ਆਇਆ ਇਸ ਸਾਨੇ ਦੌਰਾਨ ਮੇਰੇ ਪਰਿਵਾਰ ਨਾਲ ਮੇਰੇ ਮੋਬਾਈਲ ਤੇ ਭਾਰਤੀ ਫੌਜ ਵਾਲੋਂ ਜਾਂ ਭਾਰਤ ਸਰਕਾਰ ਦੇ ਕਿਸੇ ਨੁਮਾਇੰਦੇ ਵਾਲੋਂ ਜਾਂ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਨੰਦੇ ਵੱਲੋਂ ਕਿਸੇ ਮਿਲਤਰ ਵਾਲੋਂ ਇਸੇ ਪ੍ਰਕਾਰ ਦੇ ਕੇਸਸ ਬੰਦ ਵਿੱਚ ਕੋਈ ਜਲ ਗੱਲਬਾਤ ਜਿਹੜੀ ਹੈ ਉਹ ਨਹੀਂ ਕੀਤੀ ਗਈ ਇਹ ਸਾਰਾ ਸਾਰਾ ਕੋਰਾ ਪ੍ਰਪਾਗੈਂਡਾ ਹੈ ਇਹ ਤੇ ਸੰਗਤ ਨੂੰ ਅਵੇਅਰ ਰਹਿਣਾ ਚਾਹੀਦਾ ਸੁਚੇਤ ਰਹਿਣਾ ਚਾਹੀਦਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਸ ਲੈਫਟ ਨੈਸ਼ਨ ਦੇ ਖਿਲਾਫ ਜਿਹੜੀ ਇਹ ਬਹੁਤ ਵੱਡੀ ਹਰਤਾਲਤ ਰੱਖੇ ਅਧਿਕਾਰ ਵੀ ਕਰਨੇ ਚਾਹੀਦੇ ਭਾਰਤ ਸਰਕਾਰ ਵੀ ਕਾਰਵਾਈ ਕਰੇ ਕਿਉਂਕਿ ਸਿੱਖਾਂ ਦੇ ਨਾਲ ਔਰ ਸਿੱਖ ਪਾਦੀਆਂ ਦੇ ਨਾਲ ਜਿਹੜਾ ਇਹ ਪ੍ਰਪਾਗੈਂਡਾ ਕਰਨਾ ਤੇ ਬਹੁਤ ਵੱਡੀ ਗੱਲ ਹੈ ਸਿੰਘ ਜੀ ਜੇਕਰ ਤੁਸੀਂ ਜੁੜੀਤੇ ਨਹੀਂ ਸੀ ਜੇਕਰ ਤੁਸੀਂ ਹੁੰਦੇ ਤਾਂ ਕੀ ਇਸ ਦਾ ਪਰਮਿਸ਼ਨ ਦਿੰਦੇ ਕੈਂਟੀਅਰ ਕਦੇ ਵੀ ਨਹੀਂ ਐਸਾ ਕਦੇ ਵੀ ਨਹੀਂ ਹੋ ਸਕਦਾ ਕਦ ਤੱਕ ਸੋਚਿਆ ਮੈਨੂੰ ਜਾ ਸਕਦਾ